ਬਹੁਤ ਸਾਰੇ ਲੋਕ ਸਲੀਨਾ ਬਾਰੇ ਕਹਿੰਦੇ ਵੀ ਉਹਨੇ ਇਸ਼ਕ 'ਚ ਸਾਰਾ ਕਰੀਅਰ ਖਰਾਬ ਕਰ ਲਿਆ।
ਮੈਂ ਰਿਸ਼ਤੇ ਸਾਂਭਦੀ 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 ਆਪਦਾ ਕਿੰਨਾ ਕਰੀਅਰ ਖਰਾਬ ਕਰ ਗਈ। ਮੁੰਡੇ ਇੱਕ ਔਰਤ ਨੂੰ ਪਿਆਰ ਕਿਉਂ ਨਹੀਂ ਕਰ ਸਕਦੇ? ਵੀ ਤੁਸੀਂ ਇੱਕ ਨਾਲ ਸਾਰੀ ਉਮਰ ਕਿਉਂ ਨਹੀਂ ਰਹਿ ਸਕਦੇ?
ਇਕੱਲਾ ਲਵ you ਕਹਿਣਾ ਪਿਆਰ ਆ ਤੁਹਾਡੇ ਹਿਸਾਬ ਨਾਲ?
ਨਾ ਕਹੋ, ਕਹਿਣ ਨਾਲ ਤਾਂ ਕਦੇ ਪਿਆਰ ਹੀ ਨਹੀਂ ਹੋਇਆ। ਮੇਰੇ ਡੈਡੀ ਦਾ ਫੋਨ ਆਇਆ, ਤੇਰੀ ਕਹਿੰਦਾ ਇੱਕ ਵੀਡੀਓ ਵਾਇਰਲ ਹੋਈ ਵੀ ਆ।
ਬਹੁਤ ਕਲਾਕਾਰਾਂ ਨੇ ਕਰੀਅਰ ਇਸ਼ਕ 'ਚ ਤਬਾਹ ਕਰ ਲਿਆ, ਬੰਦਿਆਂ ਨੇ ਦਾਰੂ 'ਚ ਕਰ ਲਿਆ, ਬੀਬੀਆਂ ਨੇ ਇਸ਼ਕ 'ਚ ਕਰ ਲਿਆ।
ਇਸ਼ਕ 'ਚ ਗੀਤ। ਅਕਸਰ ਮੁੰਡੇ ਲੋਕਾਂ ਦੀਆਂ ਗੱਡੀਆਂ ਨਾਲ, ਲੋਕਾਂ ਦੀਆਂ ਅਸਲਿਆਂ ਨਾਲ ਫੋਟੋਆਂ ਪਾ ਰਹੇ ਨੇ, ਵੀਡੀਓ ਪਾ ਰਹੇ ਨੇ। ਵੇਖਣ ਵਾਲਾ ਉਹਨਾਂ ਨੂੰ ਦੇਖ ਕੇ ਕੀ ਕਹੂਗਾ? ਨਵੇਂ ਚੱਲੇ ਨੇ ਨਾ ਫਰੈਂਡਸ ਵਿਦ ਬੈਨੀਫਿਟਸ, ਇਹ ਮੈਨੂੰ ਸਮਝ ਨਹੀਂ ਆਇਆ ਹਾਲੇ।
ਕਹਿੰਦਾ ਸਾਂਭ ਲੈਂਦੇ ਜਾਗ ਜਾਗ ਕੱਟੀਆਂ ਰਾਤਾਂ, ਪਤਾ ਹੁੰਦਾ ਪਿਆਰ ਦੇ ਸਬੂਤ ਦੇਣੇ ਪੈਣੇ।
ਹੂੰ।
ਬਹੁਤ ਸਾਰੇ ਲੋਕ ਸਲੀਨਾ ਬਾਰੇ ਕਹਿੰਦੇ ਨੇ ਵੀ ਸਲੀਨਾ ਦਰ ਦਰ ਤੋਂ ਰੱਬ ਲੱਭਦੀ ਫਿਰਦੀ, ਕਦੇ ਉਹ ਸਾਂਈ ਸੁਰਿੰਦਰ ਸ਼ਾਹ ਦੇ ਜਾਂਦੀ, ਕਦੇ ਉਹ ਮੁਸਲਮਾਨਾਂ ਦੇ ਗੀਤ ਗਾਉਣ ਲੱਗਦੀ ਹੈ।
ਸਾਂਈ ਸੁਰਿੰਦਰ ਸ਼ਾਹ ਜੀ ਦੀਆਂ ਤੁਸੀਂ ਗੱਲਾਂ ਸੁਣੋਗੇ ਨਾ, ਬਹੁਤ ਸੋਹਣੀਆਂ।
ਹੂੰ
ਉਹੀ ਜਿਹੜੀ ਗੱਦੀ ਉੱਥੇ ਆ, ਉਹ ਸਾਡੇ ਵੀ ਆ। ਆਪਾਂ ਗੱਦੀ ਲਈ ਜਾਂਦੇ ਆ ਤੇ ਉਹਨਾਂ ਦੀ ਗੱਲਾਂ ਲਈ ਜਾਂਦੇ ਆ। ਹੁਣ ਉਹ ਪਰਸਨਲ ਲਾਈਫ 'ਚ ਕੀ ਕਰ ਰਹੇ ਨੇ, ਆਪਾਂ ਨੂੰ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਨਾ। ਜੇ ਅਸੀਂ ਉੱਥੇ ਮੱਥਾ ਟੇਕਿਆ, ਉੱਥੋਂ ਬੜੇ ਘਰ ਚੱਲੇ ਨੇ ਹਨਾ ਸਾਡੇ, ਮੇਰੀ ਆਪਦੀਆਂ ਫੈਮਲੀਜ਼ ਬਹੁਤ।
ਹੂੰ ਨਹੀਂ, ਕਈ ਦੁਕਾਨ ਵੀ ਚਲਾਉਣ ਨੂੰ ਫਿਰਦੇ ਹੁੰਦੇ ਆ। ਬਹੁਤ ਸਾਰੇ ਲੋਕ ਸਲੀਨਾ ਬਾਰੇ ਕਹਿੰਦੇ ਵੀ ਉਹਨੇ ਇਸ਼ਕ 'ਚ ਸਾਰਾ ਕਰੀਅਰ ਖਰਾਬ ਕਰ ਲਿਆ।
ਬਿਲਕੁਲ ਕੀਤਾ। ਪਿਛਲੇ ਤਿੰਨ ਸਾਲ ਮੈਂ ਉਹਦੇ 'ਚ ਖਰਾਬ ਕੀਤੇ ਨੇ।
ਸੱਚੀ ਗੱਲ ਹੈ।
ਬਿਲਕੁਲ। ਮੈਂ ਤੁਹਾਨੂੰ ਮੈਂ ਦੱਸਿਆ ਵੀ ਮੈਂ ਰਿਸ਼ਤੇ ਸਾਂਭਦੀ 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 ਆਪਦਾ ਕਿੰਨਾ ਕਰੀਅਰ ਖਰਾਬ ਕਰ ਗਈ।
ਹੂੰ
ਹੁਣ ਜਾ ਕੇ ਕਰੀਅਰ ਤੇ ਦੁਬਾਰਾ ਧਿਆਨ ਦਿੱਤਾ।
ਨਹੀਂ, ਉਦੋਂ ਬਿਰਤੀ ਪੱਟੀ ਜਾਂਦੀ ਹੈ, ਚੰਗਾ ਹੀ ਲੱਗਦਾ ਕੋਈ ਕੰਮ
ਯਾਰ ਉਹ ਪੱਟੀ ਜਾਂਦੀ ਆ, ਮਤਲਬ ਬੰਦਾ ਇੱਕ ਦੇ ਦੁਆਲੇ, ਮੁਹੱਬਤ ਚੀਜ਼ ਹੀ ਇਹੀ ਆ ਵੀ ਉਹ ਤੁਹਾਨੂੰ ਸਾਰਾ ਕੁਝ ਹੀ ਗਵਾ ਜਾਂਦਾ ਹੈ।
ਹਨਾ। ਹਾਂ, ਜਿੱਦਾਂ ਜਿੱਦਾਂ ਉਹ ਕਹਿੰਦੇ ਨਹੀਂ ਹੁੰਦੇ ਵੀ ਅੰਬ ਦੇ ਦੁਆਲੇ ਸੱਪ ਜਿੱਦਾਂ ਲਪੇਟੇ ਮਾਰ ਲੈਂਦਾ ਨਾ, ਉਹ ਇਦਾਂ ਜੇ ਕੁਛ ਆ ਵੀ ਉਹ ਜਿੱਦਾਂ ਗੋਰੀ।
ਨਹੀਂ, ਅ ਉਹ ਗਾਂਹ ਵਾਲਾ ਬੰਦਾ ਵੀ ਨਹੀਂ ਰੋਕਦਾ ਵੀ ਵੀ ਹੁਣ ਜੇ ਕਿਸੇ ਨੂੰ ਪਤਾ ਹੀ ਆ ਵੀ ਜਿਹੜਾ ਮੇਰੇ ਨਾਲ ਰਹਿ ਰਿਹਾ ਹਨਾ, ਵੀ ਉਹਨੇ ਵੀ ਇਹ ਗਾਉਂਦੀ ਆ, ਕਦੇ ਕਿਸੇ ਨੇ ਰੋਕਿਆ ਵੀ ਨਹੀਂ।
ਹੂੰ ਹਾਂ ਹੂੰ
ਪਰ ਉਹ ਨਾ ਕੁਦਰਤੀ ਹੁੰਦਾ ਵੀ ਤੁਸੀਂ ਜਦੋਂ ਇਸ਼ਕ ਮੁਹੱਬਤ 'ਚ ਪੈ ਗਏ, ਤੁਸੀਂ ਉਹਦੇ ਦੁਆਲੇ ਹੋ ਜਾਂਦੇ ਹੋ।
ਹੂੰ ਨਹੀਂ, ਕਲਾਕਾਰ, ਮੈਂ ਇੱਕ ਗੱਲ ਦੇਖੀ ਹੈ ਵੀ ਬਹੁਤ ਕਲਾਕਾਰਾਂ ਨੇ ਕਰੀਅਰ ਇਸ਼ਕ 'ਚ ਤਬਾਹ ਕਰ ਲਿਆ, ਬੰਦਿਆਂ ਨੇ ਦਾਰੂ 'ਚ ਕਰ ਲਿਆ, ਬੀਬੀਆਂ ਨੇ ਇਸ਼ਕ 'ਚ ਕਰ ਲਿਆ।
ਮੈਂ ਬਚ ਗਈ। ਇਸ਼ਕ 'ਚ ਕੀਤਾ।
ਇਹ ਕਿਉਂ ਹੁੰਦਾ ਵੀ ਮਤਲਬ ਵੀ ਉਹ ਪਿਆਰ ਤੋਂ ਤਰਸੇ? ਮੈਂ ਪਿਛਲੇ ਮੇਰੇ ਇੱਕ ਦੋਸਤ ਨੇ ਨਾ, ਮੈਂ ਕੀ ਦੱਸਾਂ ਨਾ ਵੀ ਉਹ ਮੈਨੂੰ ਅਕਸਰ ਕਹਾਣੀਆਂ ਸੁਣਾਉਂਦੇ ਰਹਿੰਦੇ ਨੇ ਇਦਾਂ ਦੀਆਂ ਵੀ ਜਿਹੜੇ ਇਸ ਤਰ੍ਹਾਂ ਤੁਹਾਡੀ ਫੀਲਡ ਦੇ ਲੋਕ ਨੇ, ਪਤਾ ਨਹੀਂ ਕਿਉਂ ਵੀ ਉਹਨਾਂ ਨੂੰ ਇੱਕ ਚਾਹੀਦਾ ਹੁੰਦਾ, ਮੰਨਦੇ ਇਸ ਚੀਜ਼ ਵੀ ਇੱਕ ਇੱਕ ਤਾਂ ਹੋਵੇ ਪਿੱਛੇ ਵੀ।
ਹਾਂ, ਹੁਣ ਮੈਂ ਕੁੜੀ ਆ ਨਾ, ਮੈਂ ਆਉਣਾ ਜਾਣਾ, ਮੈਂ ਮੇਰੀ ਫੈਮਿਲੀ ਨੂੰ ਨਹੀਂ ਲੈ ਕੇ ਜਾ ਸਕਦੀ।
ਹੂੰ ਹੂੰ
ਮੰਮੀ ਦੇ ਹੈਲਥ ਇਸ਼ੂਜ਼ ਨੇ, ਡੈਡੀ ਹੈਡਮਾਸਟਰ ਨੇ, ਤੇ ਭਰਾ ਮੈਂ ਤੁਹਾਨੂੰ ਦੱਸਿਆ ਅੱਗੇ ਛੋਟਾ, ਤਾਂ ਮੈਨੂੰ ਹੁੰਦਾ ਵੀ ਮੇਰੇ ਨਾਲ ਕੋਈ ਖੜਨ ਵਾਲਾ ਹੋਵੇ ਵੀ ਜਿਹੜਾ ਮੇਰੇ ਨਾਲ ਜਾਵੇ ਆਵੇ ਹਨਾ।
ਹੂੰ ਹੂੰ
ਉਹ ਚੱਕਰ 'ਚ ਸ਼ਾਇਦ ਵੀ ਮੈਨੂੰ ਸੀ ਵੀ ਠੀਕ ਆ ਵੀ ਹੈ, ਪਰ ਉਹ ਕਿਤੇ ਨਾ ਕਿਤੇ ਜਾ ਕੇ ਫਿਰ ਉਹੀ ਪਰ ਟੁੱਟਣਾ ਜ਼ਰੂਰੀ ਆ।
ਹੂੰ ਹੂੰ ਹੂੰ। ਟੁੱਟਣਾ ਜ਼ਰੂਰੀ ਨਹੀਂ, ਪਰ ਤੁਹਾਨੂੰ ਗਾਉਣ ਵਾਲੀ ਸ਼ਬਦ ਕਦੇ, ਜਿਵੇਂ ਤੁਸੀਂ ਦੱਸਿਆ ਵੀ ਉਹ ਉਹਨੂੰ ਪਤਾ ਸੀ ਮੈਂ ਗਾਉਣ ਵਾਲੀ ਹਾਂ ਜਾਂ ਇੱਦਾਂ ਸੀ ਗਾਉਣ ਵਾਲੀ ਹਾਂ, ਇਹ ਤੁਹਾਨੂੰ ਤੰਗ ਨਹੀਂ ਕਰਿਆ ਇਸ?
ਨਹੀਂ, ਇਹ ਸਾਡਾ ਕਿੱਤਾ। ਹੁਣ ਅਸੀਂ, ਤੁਸੀਂ ਬੈਠੇ ਹੋ, ਤੁਸੀਂ ਪੋਡਕਾਸਟ ਕਰ ਰਹੇ ਹੋ, ਤੁਹਾਡਾ ਕੰਮ ਆ, ਮੇਰਾ ਕੰਮ ਆ ਗਾਉਣਾ, ਅਸੀਂ ਦਿਹਾੜੀ ਲਾ ਕੇ ਆਉਂਦੇ ਹਾਂ, ਇਹਦੇ 'ਚ ਕਾਹਦੀ ਸ਼ਰਮ?
ਹੂੰ। ਹੂੰ। ਠੀਕ ਹੈ। ਨਹੀਂ, ਮਤਲਬ ਕਈ ਵਾਰੀ ਇਹ ਹੁੰਦਾ ਨਾ ਵੀ ਆਪਾਂ ਨੂੰ ਨਹੀਂ ਪਸੰਦ ਹੁੰਦਾ ਕਈ ਚੀਜ਼ਾਂ ਦੂਜੇ ਦੀਆਂ, ਪਰ ਤੁਸੀਂ ਬਦਲੇ ਨਹੀਂ ਫਿਰ ਕੁਛ ਚੀਜ਼ਾਂ ਆਪਦੇ 'ਚ ਵੀ ਛੱਡਣੀਆਂ।
ਬਿਲਕੁਲ ਬਦਲਦੇ ਹਾਂ ਸੰਦੀਪ ਆਪਾਂ। ਮੈਂ ਅੱਗੇ ਵੀ ਦੱਸ ਰਹੀ ਸੀ ਨਾ ਵੀ ਆਪਾਂ ਜੇ ਚਾਹੀਏ ਗਾਂਹ ਵਾਲਾ ਬੰਦਾ ਆਪਣੇ ਹਿਸਾਬ ਨਾਲ ਚੱਲੇ, ਇਹ ਮਿਊਚੁਅਲ ਹੁੰਦਾ।
ਹੂੰ। ਹੂੰ।
ਤੁਹਾਨੂੰ ਵੀ ਉਹਦੇ ਵਾਂਗ ਚੱਲਣਾ ਪਊ, ਹੋ ਸਕਦਾ ਉਹਨੇ ਵੀ ਤੁਹਾਡੇ ਲਈ ਬਹੁਤ ਚੀਜ਼ਾਂ ਛੱਡੀਆਂ ਹੋਣ, ਹਨਾ, ਮੈਂ ਵੀ ਛੱਡੀਆਂ ਹੋਣਗੀਆਂ, ਪਰ ਇੱਕ ਲੈਵਲ 'ਤੇ ਜਾ ਕੇ ਉਹੀ ਫਿਰ ਵੀ ਜੇ ਹੁਣ ਤੁਸੀਂ ਰਿਸ਼ਤੇ 'ਚ ਇਕੱਲਾ ਪਿਆਰ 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 ਵੀ ਨਹੀਂ ਕਰੀ ਜਾਓਗੇ, ਕ- ਪੈਸਾ ਵੀ ਕਮਾਉਣਾ ਹੈ, ਗਾਂਹ ਫਿਊਚਰ ਵੀ ਦੇਖਣਾ ਹੁੰਦਾ ਆਪਾਂ, ਬੜੀਆਂ ਚੀਜ਼ਾਂ ਹੁੰਦੀਆਂ ਨੇ।
ਹੂੰ। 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 ਨਹੀਂ, ਫਿਰ ਤੁਸੀਂ ਤਾਂ ਆਪਣੇ ਬਾਰੇ ਹੀ ਸੋਚਿਆ ਵੀ ਤੁਸੀਂ ਕਿਹਾ ਵੀ ਮੈਂ ਤਾਂ ਪੈਸੇ ਕਮਾਈ ਜਾਵਾਂ, ਮੇਰੇ ਨਾਲ ਦਾ ਬੰਦਾ ਤਾਂ ਮੇਰੇ ਆਲੇ ਦੁਆਲੇ, ਫਿਰ ਪੈਸਾ ਤੁਹਾਡੇ ਤੋਂ ਮੰਗਣਾ ਵੀ ਤਾਂ ਨਹੀਂ ਚੰਗਾ ਲੱਗੂਗਾ।
ਨਹੀਂ ਦੋ ਹੁਣ ਜੇ ਤੁਸੀਂ ਇੱਦਾਂ ਦਾ ਕੁਛ ਨਹੀਂ, ਅਸੀਂ ਸਾਰੇ ਕਮਾ ਰਹੇ ਹਾਂ।
ਹੂੰ। ਨਹੀਂ, ਮੈਂ ਇੱਕ ਵੈਸੇ ਗੱਲ ਕਰਦਾ ਵੀ ਜੇ ਮੰਨ ਕੇ ਚੱਲੋ ਪਾਰਟਨਰ ਨੇ ਨਾ, ਫਿਰ ਆਜ਼ਾਦੀ ਆ, ਮਤਲਬ ਇੱਕ ਟਾਈਮ ਨਹੀਂ ਹੋ ਸਕਦਾ ਵੀ ਇੱਕ ਇੱਕ ਜਦੋਂ ਦਿਲ 'ਚ ਹੀ ਨੇ।
ਟਾਈਮ ਨਾ ਮਾੜਾ ਚੰਗਾ ਸਾਰਿਆਂ 'ਤੇ ਆਉਂਦਾ।
ਹੂੰ।
ਹੁਣ ਮੇਰੇ ਮੈਂ ਵੀ ਹੋ ਸਕਦਾ ਨਾ ਕਮਾਇਆ ਹੋਵੇ ਵੀ ਕਦੇ ਇੱਦਾਂ ਦਾ ਹੋਵੇ, ਹਨਾ, ਮੇਰੇ ਹੁਣ ਵੀ ਹੋ ਸਕਦਾ ਵੀ ਮੈਂ ਕਈ ਵਾਰੀ ਮੇਰਾ ਡਾਊਨਫਾਲ ਆਉਂਦਾ, ਮੇਰੇ ਦੋਸਤ ਖੜ੍ਹਦੇ ਨੇ, ਮੇਰੀ ਟੀਮ ਖੜ੍ਹਦੀ ਆ।
ਹੂੰ। ਹੂੰ। ਹੂੰ।
ਇਹ ਡਾਊਨਫਾਲ ਜਾਂ ਅਪ ਚੱਲਦਾ ਰਹਿੰਦਾ ਸਾਰਿਆਂ 'ਚ, ਇਹ ਸਾਂਝਾ ਹੁੰਦਾ।
ਹੂੰ।
ਜਦੋਂ ਆਪਾਂ ਇੱਕ ਰਿਸ਼ਤੇ 'ਚ ਹੁੰਦੇ ਹਾਂ, ਫਿਰ ਆਪਾਂ ਇੱਕ ਦੂਜੇ ਲਈ ਖੜ੍ਹਦੇ ਹਾਂ, ਉਹ ਚੀਜ਼ਾਂ ਸੁਣਾਈਆਂ ਨਹੀਂ ਜਾਂਦੀਆਂ।
ਠੀਕ ਹੈ।
ਹੂੰ।
ਬਹੁਤ ਸਾਰੇ ਲੋਕ ਸਲੀਨਾ ਬਾਰੇ ਕਹਿੰਦੇ ਨੇ ਵੀ ਸਲੀਨਾ ਦਰ ਦਰ ਤੋਂ ਰੱਬ ਲੱਭਦੀ ਫਿਰਦੀ ਆ, ਕਦੇ ਉਹ ਸਾਂਈ ਸੁਰਿੰਦਰ ਸ਼ਾਹ ਦੇ ਜਾਂਦੀ ਆ, ਕਦੇ ਉਹ ਮੁਸਲਮਾਨਾਂ ਦੇ ਗੀਤ ਗਾਉਣ ਲੱਗਦੀ ਆ, ਕਦੇ ਉਹ ਧਾਰਮਿਕ ਗੀਤ। ਇਹ ਮਤਲਬ ਲੱਗਦਾ ਹੈਗਾ ਵੀ ਕੀ ਕੀ ਹੈ ਤੁਹਾਡੇ ਮਨ 'ਚ ਕੀ ਚੱਲਦਾ ਇਸ 'ਚ ਸਾਰੇ ਦੱਸੋ।
<laughs> ਨਹੀਂ, ਕੋਈ ਪਰਟੀਕੂਲਰ ਇੱਦਾਂ ਦਾ ਨਹੀਂ ਹੈਗਾ ਵੀ ਰੱਬ ਲੱਭਦੇ ਫਿਰਦੇ ਹਾਂ। ਉਹ ਤਾਂ ਅ ਮੇਰਾ ਹਿਸਾਬ ਇਹ ਆ ਵੀ ਜੇ ਮੈਂ ਗੁਰਦੁਆਰੇ, ਹੁਣ ਮੈਂ ਗੁਰਦੁਆਰਾ ਸਾਹਿਬ ਬਹੁਤ ਜਾਂਦੀ ਹਾਂ, ਪਰਟੀਕੂਲਰ ਕਿਸੇ ਬਾਬੇ ਨੂੰ ਨਹੀਂ ਮੰਨਦੀ, ਵੀ ਜਿਹੜਾ ਜਿੱਥੋਂ ਸਾਂਈ ਸੁਰਿੰਦਰ ਸ਼ਾਹ ਜੀ ਦੀਆਂ ਤੁਸੀਂ ਗੱਲਾਂ ਸੁਣੋਗੇ ਨਾ, ਬਹੁਤ ਸੋਹਣੀਆਂ, ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਹੂੰ। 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 ਠੀਕ ਹੈ। ਹੂੰ।
ਤੇ ਉਹੀ ਜਿਹੜੀ ਗੱਦੀ ਉੱਥੇ ਆ, ਉਹ ਸਾਡੇ ਵੀ ਆ।
ਹੂੰ।
ਆਪਾਂ ਗੱਦੀ ਲਈ ਜਾਂਦੇ ਹਾਂ ਤੇ ਉਹਨਾਂ ਦੀਆਂ ਗੱਲਾਂ ਲਈ ਜਾਂਦੇ ਹਾਂ। ਹੁਣ ਉਹ ਪਰਸਨਲ ਲਾਈਫ 'ਚ ਕੀ ਕਰ ਰਹੇ ਨੇ, ਆਪਾਂ ਨੂੰ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਨਾ, ਉਹਨਾਂ ਦਾ ਕੋਈ ਸਾਡੇ ਨਾਲ ਲੈਣਾ ਦੇਣਾ ਨਹੀਂ।
ਹੂੰ। ਹੂੰ।
ਰੱਬ ਤੁਹਾਨੂੰ ਆਏਂ ਥਾਂ ਥਾਂ ਜਾ ਕੇ ਥੋੜ੍ਹੀ ਲੱਭੂਗਾ।
ਨਹੀਂ, ਪਰ ਪਰ ਹਰ ਇੱਕ ਚੀਜ਼ ਨੂੰ ਪਾਰਟਿਕੂਲਰ ਨੂੰ ਹਾਈਲਾਈਟ ਕਰਨਾ ਵੀ ਮਤਲਬ ਜਿਵੇਂ ਤੁਸੀਂ ਬਾਬਾ ਜੀ ਕੋਲੇ ਜਾਂਦੇ ਹੋ, ਚੀਜ਼ਾਂ ਪੋਸਟ ਕਰਨੀਆਂ ਹਾਈਲਾਈਟ।
ਉਹ ਪੋਸਟ ਹੁਣ ਮੈਂ ਹਾਂ ਹੁਣ ਮੈਂ ਹੈਦਰ ਸ਼ੇਖ ਬਹੁਤ ਜਾਂਦੀ ਹਾਂ।
ਹੂੰ।
ਮੇਰਾ ਉਹ ਫੋਟੋ ਪਾਉਣ ਦਾ ਰੀਜ਼ਨ ਇਹ ਹੁੰਦਾ ਵੀ ਜੇ ਅਸੀਂ ਉੱਥੇ ਮੱਥਾ ਟੇਕਿਆ ਤਾਂ ਉੱਥੋਂ ਬੜੇ ਘਰ ਚੱਲੇ ਨੇ, ਹਨਾ, ਸਾਡੇ ਮੇਰੀ ਆਪਦੀਆਂ ਫੈਮਲੀਜ਼ ਬਹੁਤ।
ਹੂੰ। ਹੂੰ। ਨਹੀਂ, ਕਈ ਦੁਕਾਨ ਵੀ ਚਲਾਉਣ ਨੂੰ ਫਿਰਦੇ ਹੁੰਦੇ ਆ ਕਲਾਕਾਰ।
ਅਸੀਂ ਕੋਈ ਦੁਕਾਨ ਨਹੀਂ ਚਲਾਉਣੀ, ਮੇਰਾ ਉਹਨਾਂ 'ਚ ਹਿਸਾਬ ਨਹੀਂ।
ਹੈ।
ਮੇਰਾ ਸਿਰਫ ਇਹ ਹੁੰਦਾ ਵੀ ਫੋਟੋ ਪਾਵਾਂ ਤਾਂ ਕਿ ਗਾਂਹ ਵਾਲੇ ਬੰਦੇ ਜਿਹੜੇ ਨਹੀਂ ਇੱਥੇ ਆ ਸਕਦੇ, ਉਹਨਾਂ ਨੂੰ ਦਰਸ਼ਨ ਹੋ ਜਾਣ।
ਹੂੰ। ਠੀਕ ਹੈ।
ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ।
ਮਨ ਨਹੀਂ ਨਹੀਂ, ਪ੍ਰਮੋਸ਼ਨ ਨਹੀਂ, ਪਰ ਮੇਰੇ ਕਹਿਣ ਦਾ ਮਤਲਬ ਹੈ ਵੀ ਬਹੁਤ ਸਾਰੇ ਲੋਕ ਉਹਨਾਂ ਦੇ ਐਂਟੀ ਨੇ, ਤੁਸੀਂ ਪੋਸਟ ਪਾਉਂਦੇ ਹੋ, ਉਹਦੇ ਥੱਲੇ ਬਹੁਤ ਸਾਰੇ ਨੈਗੇਟਿਵ ਕਮੈਂਟ ਹੁੰਦੇ ਨੇ, ਫਿਰ ਉਹ ਕਿੱਦਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋ ਕਿ ਮਤਲਬ ਇੱਕ ਬੰਦੇ ਲਈ ਲੋਕਾਂ ਦੀ ਇਮੇਜ ਇਦਾਂ ਦੀ ਬਣ ਜਾਂਦੀ ਆ ਜਾਂ ਕਿਸੇ ਲਈ ਵੀ, ਮਤਲਬ ਇੱਕ ਉਹ ਉਹ ਬਾਬਾ ਜੀ ਨਹੀਂ, ਹੋਰ ਵੀ ਜਿੰਨੀ ਦੁਨੀਆ ਦੁਨੀਆ ਵਿੱਚ ਚੀਜ਼ਾਂ ਨੇ, ਤਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਹੁਣ ਤੁਸੀਂ ਪੋਸਟਾਂ ਪਾਉਣੀਆਂ ਬੰਦ ਕਰਤੀਆਂ ਜਾਂ ਘੱਟ ਪਾਉਂਦੇ ਹੋ, ਇਹ ਸਾਰੀਆਂ ਚੀਜ਼ਾਂ ਕੀ?
ਕਿਉਂਕਿ ਮੈਨੂੰ ਨਹੀਂ ਪਸੰਦ ਕੋਈ ਕਿਸੇ ਬਾਰੇ ਨੈਗੇਟਿਵ ਬੋਲੇ।
ਹੂੰ
ਮੈਨੂੰ ਮੇਰਾ ਆਲਾ ਦੁਆਲਾ ਵੀ ਨੈਗੇਟਿਵ ਨਹੀਂ ਚਾਹੀਦਾ।
ਹੂੰ
ਵੀ ਜੇ ਕੋਈ ਮੈਨੂੰ ਲੱਗਦਾ ਵੀ ਇਹ ਬੰਦਾ ਥੋ ਮੇਰੇ ਕਹੇ ਤੇ ਨਹੀਂ ਚੱਲ ਰਿਹਾ ਨਾ, ਵੀ ਮੈਂ ਉਹਨੂੰ ਇੱਕ ਲੈਵਲ ਤੇ ਪੋਜ਼ੀਟਿਵ ਕਰੂੰਗੀ, ਜੇ ਉਹ ਨਹੀਂ ਚੱਲੂਗਾ ਮੈਂ ਉਹਨੂੰ ਛੱਡ ਦੂੰਗੀ।
ਹੂੰ ਹੂੰ
ਅੱਗੇ ਟੈਨਸ਼ਨਾਂ ਆਪਣੇ ਘੱਟ ਨੇ ਜ਼ਿੰਦਗੀ 'ਚ ਵੀ ਆਪਾਂ ਹੋਰ ਪਾਈਏ।
ਹੂੰ ਉਹ
ਤੁਸੀਂ ਮੇਰਾ ਅਕਾਊਂਟ ਵੇਖਿਓ, ਮੈਨੂੰ ਕਦੇ ਨੈਗੇਟਿਵ ਕਮੈਂਟ ਹੀ ਨਹੀਂ ਆਉਂਦਾ।
ਹੂੰ
ਵੀ ਮੈਨੂੰ ਲੋਕ ਸ਼ਾਇਦ ਪਿਆਰ ਹੀ ਇੰਨਾ ਕਰਦੇ ਨੇ ਨਾ ਵੀ ਸੋਹਣੇ ਸੋਹਣੇ ਸੋਹਣਾ ਸੋਹਣੇ ਕਮੈਂਟ ਆਉਂਦੇ ਨੇ।
ਪਰ ਸਾਰੇ ਲੋਕਾਂ ਦਾ ਇਹੀ ਕਮੈਂਟ ਮੈਂ ਜ਼ਰੂਰ ਪੜ੍ਹਿਆ ਵੀ ਯਾਰ ਵੀ ਹੁਣ ਇਸ਼ਕ ਤੋਂ ਬਚ ਕੇ ਰਿਓ, ਮੈਂ ਜਿੰਨੇ ਕਮੈਂਟ ਦੇਖੇ ਨੇ।
ਫਿਲਹਾਲ ਤਾਂ ਬਚੇ ਹੋਏ ਆ, ਬਾਕੀ ਪਤਾ ਨਹੀਂ। ਗਾਇਆ ਰਿਮਝਿਮ ਖਾਨ ਸਾਹਿਬ ਦਾ, ਉਹ ਵੀ ਗਾ ਕੇ ਭੇਜਤਾ ਮੈਂ।
ਹੂੰ ਬਿਲਕੁਲ। ਹੂੰ
ਤੇ ਮੈਨੂੰ ਮੇਰੇ ਡੈਡੀ ਦਾ ਫੋਨ ਆਇਆ, ਕਹਿੰਦੇ ਵੀ ਤੇਰੀ ਕਹਿੰਦੇ ਇੱਕ ਵੀਡੀਓ ਵਾਇਰਲ ਹੋਈ ਵੀ ਆ।
ਹੂੰ ਹੂੰ
ਹੁਣ ਤੁਸੀਂ ਪਹਿ ਪਹਿਲਾਂ ਤਾਂ ਤੁਸੀਂ ਜਦੋਂ ਵੀਡੀਓ ਵਾਇਰਲ ਦੀ ਉਹ ਹੋਊਗਾ ਨਾ ਵੀ ਇੱਕ ਵਾਰ ਦਿਮਾਗ 'ਚ ਘੁੰਮ ਜਾਂਦਾ ਵੀ ਕਿੱਥੋਂ ਕੀ ਹੋ ਗਿਆ।
ਹਾਂ, ਕਿਹੜੀ ਹੋ ਗਈ ਵੀ।
ਮੈਂ ਕਿਹਾ ਨਾ, ਹੁਣ ਅੱਗੋਂ ਪਿਓ ਦਾ ਫੋਨ, ਮੈਂ ਕਿਹਾ ਵੀ ਕਿਹੜੀ ਵੀਡੀਓ ਹਨਾ, ਮੈਂ ਤੁਸੀਂ ਮੇਰੀ ਮੰਮੀ ਨਾਲ ਗੱਲ ਕਰਾਓ।
ਹਾਂ। ਹੂੰ ਹੂੰ
ਤੇ ਮੰਮੀ ਨੂੰ ਮੈਂ ਕਿਹਾ ਕੀ ਕਹੀ ਜਾਂਦੇ ਨੇ ਡੈਡੀ?
ਹੂੰ
ਕਹਿੰਦੇ ਕੁਛ ਨਹੀਂ, ਤੂੰ ਬੈਠੀ ਗਾ ਰਹੀ ਐ।
ਹੂੰ
ਮੈਂ ਕਿਹਾ ਮੈਂ ਤਾਂ ਕਿਤੇ ਗਈ ਨਹੀਂ, ਵੀ ਮੈਂ ਕਿੱਥੇ ਗਾਉਣਾ, ਕਿਉਂਕਿ ਕਦੇ ਗਾਇਆ ਹੀ ਨਹੀਂ, ਸਕੂਲ ਟਾਈਮ ਗਾਇਆ ਸੀ।
ਹੂੰ ਬਿਲਕੁਲ। ਹੂੰ
ਉਹਨਾਂ ਨੇ ਮੈਨੂੰ ਵੀਡੀਓ ਫਾਰਵਰਡ ਕੀਤੀ, ਮੈਂ ਕਿਹਾ ਅੱਛਾ।
ਹੂੰ ਹਾਂ
ਪਹਿਲਾਂ ਤਾਂ ਫੋਨ ਉਹਨੂੰ ਲਾਇਆ, ਮੈਂ ਕਿਹਾ ਵੀ ਵੀਡੀਓ ਕਿਵੇਂ ਗਈ ਮੇਰੇ ਘਰਦਿਆਂ ਕੋਲ?
ਹਾਂ, ਠੀਕ ਹੈ।
ਉਹ ਕਹਿੰਦਾ ਸਾਡਾ ਪੇਜ ਚੱਲਦਾ, ਅਸੀਂ ਉਹ 'ਤੇ ਤੇਰੀ ਵੀਡੀਓ ਪਾਈ ਸੀ ਵੀ ਉਹ ਇੰਨੀ ਕੁ ਜ਼ਿਆਦਾ ਚੱਲ ਗਈ, ਤੇਰੀਆਂ ਦੋ ਹੀ ਵੀਡੀਓ ਚੱਲ ਗਈਆਂ।
ਹਾਂ। ਹੂੰ ਅੱਛਾ।
ਮੈਂ ਪੇਜ ਫੇਰ ਵੀ ਨਹੀਂ ਬਣਾਇਆ। ਉਹ ਮੈਨੂੰ ਕਹਿੰਦਾ ਤੂੰ ਮੈਨੂੰ ਹਰ ਹਰ ਹਫਤੇ ਇੱਕ ਭੇਜ ਦਿਆ ਕਰ ਗਾ ਕੇ ਕੁਛ ਵੀ, ਵੀ ਅਸੀਂ ਉਹ 'ਤੇ ਪਾ ਦਿਆ ਕਰਾਂਗੇ।
ਹੂੰ, ਬਣਾ ਕੇ। ਹੂੰ
ਉਦੋਂ ਨਵਾਂ ਨਵਾਂ ਸ਼ੁਰੂ ਹੋਇਆ WhatsApp,
ਹੂੰ
ਤੇ ਮੈਨੂੰ ਮੈਂ ਕਿਸੇ ਨੂੰ ਨਹੀਂ ਪਤਾ ਮੈਂ ਕੌਣ ਆ, ਮੇਰਾ ਕੋਈ ਨਾਮ ਨਹੀਂ ਪਤਾ ਕਿਸੇ ਨੂੰ।
ਅੱਛਾ।
ਕੋਈ ਕਹੇ ਪਾਕਿਸਤਾਨ ਤੋਂ ਹੈ, ਕੋਈ ਕੋਈ ਕਹੇ ਆਸਟ੍ਰੇਲੀਆ ਤੋਂ ਆ, ਕੋਈ ਕਹੇ ਇੰਡੀਆ ਦੀ ਆ ਨਾ।
ਹਾਂ ਹਾਂ ਹੂੰ
ਤੇ ਅਸੀਂ ਦੋ ਹਜ਼ਾਰ ਚੌਦਾਂ ਚ ਆਈ ਗੈਸ ਮੈਂ ਨਾਮ ਰਿਵੀਲ ਕੀਤਾ, ਪੇਜ ਬਣਾਇਆ ਸਾਲ ਬਾਅਦ।
ਠੀਕ ਠੀਕ।
ਉਦੋਂ ਤਾਂ ਪੂਰੀ ਮਤਲਬ ਮੇਰੀਆਂ ਵੀਡੀਓਜ਼ ਚੱਲ ਚੁੱਕੀਆਂ ਸੀ, ਬਹੁਤ ਬਣਾਈਆਂ ਫਿਰ ਪਾਈਆਂ ਹਨਾ ਉੱਤੇ।
ਹੂੰ
ਤੇ ਸਭ ਤੋਂ ਪਹਿਲੀ ਕੁੜੀ, ਮੈਨੂੰ ਇਹ ਚੀਜ਼ ਦਾ ਬਹੁਤ ਮਾਣ ਹੁੰਦਾ ਨਾ ਵੀ ਮੇਰੇ ਤੋਂ ਬਾਅਦ ਹੋਰ ਕੁੜੀਆਂ ਵੀ ਉੱਠੀਆਂ।
ਹੂੰ ਹੂੰ ਹੂੰ
ਸੁਨੰਦਾ ਆਈ ਹੈ ਨਾ, ਇੱਕ ਕੁੜੀ ਕੈਨੇਡਾ ਤੋਂ ਸੀ, ਸਿਮਰਨ ਸੀ ਸ਼ਾਇਦ, ਉਹ ਵੀ ਆਈ।
ਠੀਕ ਹੈ।
ਤੇ ਅਸੀਂ ਦੋ ਤਿੰਨ ਕੁੜੀਆਂ ਇੰਨੀਆਂ ਉਦੋਂ ਵਾਇਰਲ ਹੋਈਆਂ ਹੋਈਆਂ ਸੀ।
ਹੂੰ
then ਮੇਰਾ ਪਹਿਲਾ ਗਾਣਾ ਆਇਆ ਸਾਹਾਂ ਵਰਗਿਆ, ਉਹ ਮਤਲਬ ਬਾਬੇ ਦੀ ਮਿਹਰ ਨਾਲ ਇੰਨਾ ਕੁ ਜ਼ਿਆਦਾ ਚੱਲਿਆ, ਇੰਨਾ ਕੁ ਜ਼ਿਆਦਾ ਵੀ ਸਾਨੂੰ ਪ੍ਰਮੋਸ਼ਨ ਦੀ ਵੀ ਲੋੜ ਨਹੀਂ ਪਈ।
ਹੂੰ ਬਿਲਕੁਲ। ਹੂੰ।